ਹੋ ਜਾ ਤਕੜੀ ਸਰਕਾਰੇ, ਜ਼ੁਲਮਾਂ ਦੀ ਚੱਲ ਰਹੀ ਰੀੜ ਤੇਰੀ ਤੋੜ ਕੇ ਹਟਾਂਗੇ। ਦਿੱਲੀਏ ਤੇਰੀਆਂ ਭਾਦੀਆਂ ਸਮੇਤ ਵਿਆਜ ਮੋੜ ਕੇ ਹਟਾਂਗੇ। ਘਰੋਂ ਕਹਿ ਕੇ ਤੁਰਿਆ ਤੁਹਾਡਾ ਮੈਂਬਰ ਘਟ ਗਿਆ ਪਰਿਵਾਰ ਚੋਂ, ਆਏ ਮੌਤ ਦੇ ਕਫਨ ਤੇਰੀ ਹਿੰਡ ਨੂੰ ਵਾਪਸ ਮੋੜ ਕੇ ਹਟਾਂਗੇ। ਹੋ ਜਾ ਤਕੜੀ ਸਰਕਾਰੇ, ਚੱਲ ਰਹੀ ਜ਼ੁਲਮਾਂ ਦੀ ਰੀੜ ਤੇਰੀ ਤੋੜ ਕੇ ਹਟਾਂਗੇ। ਸਾਨੂੰ ਸਭ ਯਾਦ ਜੋ ਕਹਿਰ ਕਮਾਏ ਨੇ, ਬਜ਼ੁਰਗ ਸਾਡੇ ਰੇਲਾਂ ਦੀਆਂ ਪਟੜੀਆਂ ਤੇ ਸੜਕਾਂ ਤੇ ਬਿਠਾਏ ਨੇ। ਜਵਾਨੀ ਨੂੰ ਵੀ ਰੋਲਣ ਨੂੰ ਮਜਬੂਰ ਕੀਤਾ, ਤੇਰੇ ਸਾਨੂੰ ਖਤਮ ਕਰਨ ਦੀ ਸਾਜ਼ਿਸ਼ ਨੂੰ ਪਾਣੀ ਵਾਂਗੂ ਰੋੜ੍ਹ ਕੇ ਹਟਾਂਗੇ। ਤਕੜੀ ਹੋ ਜਾ ਸਰਕਾਰੇ, ਤੇਰੀ ਚੱਲ ਰਹੀ ਜ਼ੁਲਮਾਂ ਦੀ ਰੀੜ ਅਸੀਂ ਤੋੜ ਕੇ ਹਟਾਂਗੇ। ਜੇ ਪਿੱਛੇ ਹਟ ਗਏ ਕੱਖ ਨਹੀਂ ਰਹਿਣਾ ਪੰਜਾਬੀਓ, ਸਦਾ ਹੀ ਗੁਲਾਮ ਬਣ ਕੇ ਸਰਕਾਰਾਂ ਦਾ ਰਹਿਣਾ ਪੰਜਾਬੀਓ। ਚਲੋ ਚੱਲੀਏ ਇਹਨਾਂ ਨੂੰ ਢਾਹ ਲਈਏ, ਸਾਡਾ ਖੂਨ ਪੀਣ ਵਾਲੇ ਕੀੜਿਆਂ ਦੀ ਗਿੱਚੀ ਨੂੰ ਮਰੋੜ ਕੇ ਹਟਾਂਗੇ। ਤਕੜੀ ਹੋ ਜਾ ਸਰਕਾਰੇ, ਤੇਰੀ ਚੱਲ ਰਹੀ ਜ਼ੁਲਮਾਂ ਦੀ ਰੀੜ ਨੂੰ ਤੋੜ ਕੇ ਹਟਾਂਗੇ। ਦਿੱਲੀਏ ਤੇਰੀਆਂ ਭਾਦੀਆਂ ਸਮੇਤ ਵਿਆਜ ਮੋੜ ਕੇ ਹਟਾਂਗੇ। ਤੇ ਸਰਕਾਰ ਨੂੰ ਜੋ ਸ਼ੁਰੂ ਤੋਂ ਹੀ ਸਾਡੇ ਤੇ ਜ਼ੁਲਮ ਕਰਦੀ ਆ ਰਹੀ ਹੈ ਤੇ ਕਿੰਨੇ ਸਮੇਂ ਤੋਂ ਸਾਨੂੰ ਆਪਣੇ ਹੱਕ ਲੈਣ ਲਈ ਆਹ ਧਰਨਿਆਂ ਤੇ ਇਕੱਠਾ ਹੋਣਾ ਪੈਂਦਾ ਹੈ ਤੇ ਅਨਾਊਂਸਮੈਂਟਾਂ ਕਰਨੀਆਂ ਪੈਂਦੀਆਂ ਨੇ। ਸਭ ਤੋਂ ਪਹਿਲਾਂ ਮੈਂ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਵੀਰੇ, ਇਹ ਲੜਾਈ ਆਪਣੀ ਸਾਰਿਆਂ ਦੀ ਹੈ, ਜੇ ਕਹੋ ਮੇਰੇ ਇਕੱਲੇ ਦੀ ਹੈ ਜਾਂ ਉਹਨਾਂ ਬਜ਼ੁਰਗਾਂ ਦੀ, ਨਹੀਂ। ਅਨਾਊਂਸਮੈਂਟਾਂ ਕਰ ਕਰ ਤੁਹਾਨੂੰ ਇਕੱਠੇ ਕਰਦੇ ਆ, ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ ਇਹ। ਆਪਣੇ ਆਪ ਹੀ ਤੁਸੀਂ, ਤੁਹਾਨੂੰ ਪਤਾ, ਜਦੋਂ ਇੱਕ ਵਾਰੀ ਆਪਾਂ ਅਨਾਊਂਸਮੈਂਟ ਕਰਤੀ ਵੀ 9 ਵਜੇ ਪਹੁੰਚ ਜਾਇਆ ਕਰੋ ਤੇ ਪਹੁੰਚ ਜਾਇਆ ਕਰੋ। ਤੇ ਬਾਕੀ ਜੇ ਆਪਾਂ ਹੁਣ ਮੈਂ ਪਰਸੋਂ ਚੌਥੇ ਦੀ ਗੱਲ ਆ ਦੇਖਿਆ, ਰੈਲੀ ਸੀ ਕਾਂਗਰਸ ਤੇ ਨਾਲੇ ਅਕਾਲੀ ਦੀ ਤੇ ਬੱਸਾਂ ਆਪਣੇ ਪਿੰਡਾਂ ਚੋਂ ਗਈਆਂ। ਤੇ ਮੈਂ ਪੁੱਛਿਆ ਵੀ ਇਹ ਕੀ ਚੱਕਰ ਵੀ ਆਪਾਂ ਧਰਨੇ ਤੇ ਜਾ ਰਹੇ ਤੇ ਬੱਸਾਂ? ਕਹਿੰਦੇ ਬਈ ਪੰਚਾਇਤ ਹੈ, ਗ੍ਰਾਂਟ ਵੀ ਲੈਣੀ ਹੁੰਦੀ ਹੈ ਇਹਨਾਂ ਤੋਂ। ਮੈਂ ਕਿਹਾ ਠੀਕ ਹੈ ਜੀ, ਗ੍ਰਾਂਟ ਲੈਣੀ ਹੁੰਦੀ ਆ। ਆਪਣੇ ਪਿੰਡ 'ਚ ਇਹ ਗ੍ਰਾਂਟ ਜਦੋਂ ਗ੍ਰਾਂਟ ਲੈਣੀ ਦਾ, ਉਹ ਗ੍ਰਾਂਟ ਦੇਣ ਤਾਂ ਆਪਾਂ ਤੋਂ ਰੈਲੀਆਂ 'ਚ ਇਕੱਠੀਆਂ ਕਰਦੇ ਨੇ ਤੇ ਬਾਅਦ 'ਚ ਜਦੋਂ ਵੋਟਾਂ ਪਾ ਪੂ ਕੇ ਫਿਰ ਆਪਣੇ ਹਾਲ ਨਹੀਂ ਪੁੱਛਦੇ ਤੇ ਆਪਾਂ ਫਿਰ ਵੀ ਬੱਸਾਂ ਭਰ ਭਰ ਕੇ ਇਹਨਾਂ ਦੇ ਮਗਰ ਇਕੱਠ ਕਰ ਦਿਆਂਗੇ। ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ ਇਹ ਆਪਣੀ। ਤੇ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਇਹੀ ਕਿ ਵੱਧ ਤੋਂ ਵੱਧ ਇਕੱਠ ਕਰਿਆ ਕਰੋ, ਕਿਉਂਕਿ ਇੱਥੇ ਜੇ ਗਿਣ ਲਈਏ ਤਾਂ ਆਪਣੇ ਬਜ਼ੁਰਗ ਵੱਧ ਨੇ ਤੇ ਇੱਥੇ ਗਿਣਤੀ ਬਜ਼ੁਰਗ ਨਹੀਂ, ਸਾਡੇ ਨੌਜਵਾਨ ਵੱਧ ਹੋਣੇ ਚਾਹੀਦੇ ਨੇ। ਤੇ ਲੜਾਈ ਫਿਰ ਮੈਂ ਕਹਿੰਦਾ ਵੀ ਕੱਲਿਆਂ ਦੀ ਨਹੀਂ। ਤੇ ਆਪਾਂ ਕਹਿੰਦੇ ਨਾ ਇਹ ਸਰਕਾਰ ਗ੍ਰਾਂਟ ਆ, ਨਸ਼ੇ ਨਹੀਂ ਬੰਦ ਕਰਦੀ। ਮੈਂ ਗਾਰੰਟੀ ਦਿੰਦਾ, ਜੇ 2 ਮਹੀਨੇ ਆਪਾਂ ਦਾਰੂ ਨਹੀਂ ਪੀਵਾਂਗੇ ਤਾਂ ਨਸ਼ੇ ਕਿਵੇਂ ਬੰਦ ਨਹੀਂ ਹੋਣਗੇ? ਮੈਂ ਦੇਖਦਾ ਵੀ ਕਿਵੇਂ ਬੰਦ ਨਹੀਂ ਹੋਣਗੇ ਨਸ਼ੇ। ਸਭ ਕੁਝ ਕਰ ਸਕਦੇ ਆਪਾਂ, ਪਰ ਕਰਦੇ ਨਹੀਂ, ਕਿਉਂਕਿ ਆਪਾਂ ਨੂੰ ਐਸ਼ੋ ਆਰਾਮ ਦੀ ਹੁਣ ਬਹੁਤ ਐਸ਼ੋ ਆਰਾਮ ਜੋ ਕਰਨ ਲੱਗ ਗਏ ਆਪਾਂ, ਇਸ ਕਰਕੇ ਆਪਾਂ ਨੂੰ ਦੁੱਖ ਝੱਲਣਾ ਹੁਣ ਔਖਾ ਹੋ ਗਿਆ। ਪਹਿਲਾਂ ਵੀ ਬਜ਼ੁਰਗ ਸਾਡੇ ਕੰਮ ਕਰਦੇ ਸੀ ਤੇ ਹੁਣ ਵਾਲੇ ਕਰਦੇ ਨਹੀਂ। ਜੇ ਕਿਸੇ ਕਲਾਕਾਰ ਦਾ ਇਕੱਠ ਹੋਵੇ, ਉੱਥੇ ਬਹੁਤ ਨੌਜਵਾਨ ਟਰਾਲੀਆਂ ਕਰਾ ਕਰਾ ਕੇ ਆਪਦੇ ਖਰਚੇ ਤੇ ਜਾਂਦੇ ਨੇ। ਜੇ ਧਰਨੇ ਦਾ ਇਕੱਠ ਹੋਵੇ ਤਾਂ ਆਪਾਂ ਕਿਸਾਨ ਯੂਨੀਅਨ ਕੰਨੀ ਦੇਖੀ ਜਾਂਦਾ ਵੀ ਹਾਂ, ਟਰਾਲੀ 'ਚ ਤੇਲ ਪਾਉਣਗੇ ਤੇ ਆਪਾਂ ਨੂੰ ਇਕੱਠੇ ਕਰਕੇ ਘਰ ਘਰ ਬੁਲਾ ਕੇ ਲੈ ਕੇ ਜਾਣਗੇ। ਮੈਂ ਇਹੀ ਪਹੁੰਚਾ ਕਹਿਣਾ ਚਾਹੁੰਦਾ ਵੀ ਇੱਥੇ ਜਿੱਥੇ ਆਪਣੇ ਹੱਕ ਨੇ, ਉੱਥੇ ਵੱਧ ਤੋਂ ਵੱਧ ਪਹੁੰਚਿਆ ਕਰੋ। ਆ ਬਾਕੀ ਆ ਸਿੰਗਰ ਸੁੰਗਰ, ਇਹਨਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ, ਕਿਸੇ ਦੇ ਘਰ ਵੀ ਟਰਾਲੀ ਸੁੱਟ ਕੇ ਜਾਂਦੇ, ਇਹਨਾਂ ਕੰਨੀ ਬਾਹਲਾ ਨਾ ਕਰਿਆ ਕਰੋ। ਪਰਸੋਂ ਮੈਂ ਵੀਡੀਓ ਦੇਖ ਰਿਹਾ ਸੀ ਧਰਨੇ ਦੀ, ਤੇ ਉੱਥੇ ਕੁਛ ਕਮੈਂਟ ਕਰ ਰਹੇ ਸੀ, ਸਿੱਧੂ ਮੂਸੇਵਾਲਾ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਕਰਨ ਔਜਲਾ ਜਿੰਦਾਬਾਦ। ਉਹਨਾਂ ਨੂੰ ਇਹ ਨਹੀਂ ਪਤਾ ਵੀ ਗੱਲ ਕੀ ਚੱਲ ਰਹੀ ਆ, ਗੱਲ ਧਰਨੇ ਦੀ ਚੱਲ ਰਹੀ ਆ, ਆਪਦੇ ਹੱਕਾਂ ਦੀ ਚੱਲ ਰਹੀ ਆ, ਵਿੱਚ ਗਾਇਕਾਂ ਦੀ ਜਿੰਦਾਬਾਦ ਵੀ ਵਾੜ ਦਿੰਦੇ ਨੇ ਵਾਧੂ ਦੀ। ਤੇ ਇਹ ਗਾਇਕ ਗੂਇਕ ਕੁਛ ਨਹੀਂ ਹੈਗੇ। ਜੇ ਆਪਾਂ ਨੇ ਇਕੱਠ ਕਰਨਾ ਤਾਂ ਉਰੇ ਕਰੋ। ਜਿਹੜੇ ਆਲੇ ਦੁਆਲੇ ਉਰੇ ਆ ਜਾਣ। ਕਈ ਵਾਰ ਧਰਨੇ ਤੇ, ਹੁਣ ਮੈਂ ਪਿੱਛੇ ਦੇਖ ਰਿਹਾ ਸੀ, ਆਏ ਆਪਾਂ ਧਰਨੇ ਤੇ ਆ, ਤੇ ਨੌਜਵਾਨ ਕੋਈ ਪਬਜੀ ਖੇਡਣ ਲੱਗ ਰਿਹਾ ਹੈ, ਕੋਈ ਮਿੰਨੀ ਮਿੰਟਰਾ ਖੇਡਣ ਲੱਗ ਰਿਹਾ। ਜੇ ਆਪਾਂ ਗੇਮ ਹੀ ਖੇਡਣੀ ਹੈ, ਤਾਂ ਆਪਾਂ ਘਰੇ ਬਹਿ ਜਾਇਆ ਕਰੋ। ਕੋਈ ਆਪਣੇ ਇਹਨਾਂ ਦਾ ਕੋਈ ਗਲਤ ਫਾਇਦਾ ਚੱਕ ਦੂ, ਕੋਈ ਵੀਡੀਓ ਬਣਾ ਕੇ ਪਾ ਦੇ ਵੀ ਹਾਂ ਵੀ ਧਰਨੇ ਤੇ ਤਾਂ ਕੁਝ ਕਰਨ ਜਾਂਦੇ ਨੇਗੇ, ਤਾਂ ਕਿਹੜਾ ਧਰਨਾ ਇਹਨਾਂ ਦਾ? ਜੇ ਆਪਾਂ ਧਰਨਾ ਤੇ ਇੱਥੇ ਆਪਾਂ ਆਉਣਾ ਤਾਂ ਸੁਣਿਆ ਕਰੋ ਵੀ ਕੌਣ ਕੀ ਕਹਿ ਰਿਹਾ ਹੈ। ਜਿੰਨਾ ਆਪਾਂ ਸੁਣਾਂਗੇ ਉਨਾ ਹੀ ਪਤਾ ਲੱਗੂ। ਕਈਆਂ ਨੂੰ ਪਤਾ ਹੀ ਨਹੀਂ ਹਲੇ ਵੀ, ਜਿਨ੍ਹਾਂ ਨੂੰ ਪਤਾ ਉਹ ਤਾਂ ਚਲੋ ਠੀਕ ਹੈ, ਜਿਨ੍ਹਾਂ ਨੂੰ ਪਤਾ ਉਹ ਵੀ ਕਹਿੰਦੇ ਸਾਨੂੰ ਤਾਂ ਯਾਰ ਪਤਾ ਨਹੀਂ, ਆਪਾਂ ਨੇ ਕੀ ਲੈਣਾ। ਇਹ ਤਾਂ ਗੱਲ ਆਪਣੀ ਘਾਟ ਹੈ ਵੀ ਆਪਾਂ ਨੇ ਕੀ ਲੈਣਾ। ਕੱਲ੍ਹ ਸਿੰਮ ਪੋਰਟ ਕਰਾਉਣ ਦੀ ਗੱਲ ਕਰੀ ਤੇ ਕਹਿੰਦਾ ਯਾਰ ਤੁਹਾਨੂੰ ਕੀ ਪਤਾ ਸਿੰਮਾਂ ਨਾਲ ਇਹਨਾਂ ਨੂੰ ਕੀ ਫਰਕ ਪੈਣਾ, ਆਹ ਪੰਪ ਬੰਦ ਕਰਨ ਨਾਲ ਕੀ ਫਰਕ ਪੈਣਾ। ਮੈਂ ਫਿਰ ਤਾਂ ਜਿਹੜੇ ਅਸੀਂ ਬੈਠੇ ਇੰਨੇ ਲੋਕ ਮੂਰਖ ਆ ਸਾਰੇ, ਫਿਰ ਤੁਸੀਂ ਸਿਆਣੇ ਹੋ ਗਏ, ਤੁਸੀਂ ਮੂਹਰੇ ਲੱਗੋ ਸਾਡੇ, ਤੁਸੀਂ ਕਿਉਂ ਨਹੀਂ ਕੁਛ ਕਰਦੇ ਹੈਗੇ? ਅਸੀਂ ਫਿਰ ਮੂਰਖ ਲੋਕ ਨਹੀਂ ਬੈਠੇ ਉਰੇ। ਤੁਸੀਂ ਜੇ ਸਿਆਣੇ ਹੋ, ਤੁਸੀਂ ਉਰੇ ਆਓ, ਸਾਡੇ ਕੋਲ ਆਓ, ਤੁਹਾਡੇ ਕੋਲ ਐਡੀ ਗਿਆਨ ਦੀਆਂ ਗੱਲਾਂ ਨੇ, ਤੁਹਾਨੂੰ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਕਿਵੇਂ ਚੱਲੂਗੀ, ਤੁਸੀਂ ਕਿਉਂ ਨਹੀਂ ਫਿਰ ਸਾਡਾ ਸਾਥ ਦੇ ਰਹੇ? ਉਹਨੂੰ ਕੋਈ ਤਿਆਰ ਨਹੀਂ, ਘਰੇ ਬੈਠੇ ਕਹੀ ਜਾਂਦੇ ਨੇ, ਉਹ ਬਾਈ ਤੁਸੀਂ ਝੰਡੇ ਲੈ ਕੇ ਉੱਥੇ ਨਾ ਜਾਓ, ਤੁਸੀਂ ਦਿੱਲੀ ਜਾਓ। ਮੈਂ ਕਹਿੰਦਾ ਵੀ ਦਿੱਲੀ ਚੱਲੋ, ਜਿਹਨੇ ਚੱਲਣਾ, ਜਾਂਦਾ ਤਾਂ ਕੋਈ ਹੈ ਨਹੀਂ, ਘਰੇ ਬੈਠੇ ਕਹੀ ਜਾਂਦੇ ਹੋ, ਤੁਸੀਂ ਉੱਥੇ ਧਰਨਾ ਲਾਓ, ਇਹਨਾਂ ਨੂੰ ਰੋਕਣ ਦਾ ਲੋੜ ਨਹੀਂ, ਉੱਥੇ ਰੋਕਣ ਦੀ ਲੋੜ ਨਹੀਂ। ਉਹ ਤੁਹਾਨੂੰ ਇੰਨੇ ਸਾਲ ਹੋ ਗਏ, ਇਹਨਾਂ ਨੂੰ ਪਤਾ ਵੀ ਕਿਹਨੇ ਕੀ ਕਰਨਾ। ਜੇ ਤੁਸੀਂ ਐਡੀ ਸਮਝਦਾਰ ਹੁੰਦੇ, ਸਾਡੇ ਨਾਲ ਸਾਥ ਦਿੰਦੇ ਸਾਨੂੰ। ਹੁਣ ਸਲਾਹ ਤਾਂ ਲੋੜ ਹੈਗੀ ਜਿਹਨੂੰ, ਉਹ ਜਿਹੜੇ ਸਲਾਹਕਾਰ ਨੇ, ਸਭ ਦੀ ਲੋੜ ਹੈ, ਪਰ ਸਲਾਹ ਦਿਓ ਚੰਗੀ। ਹੁਣ ਐਵੇਂ ਜੇ ਕੋਈ ਆ ਰਿਹਾ ਤਾਂ ਹੌਸਲਾ ਨਾ ਤੋੜੋ, ਉਹਨੂੰ ਹੌਸਲਾ ਦਿਓ ਵੀ ਜਾਇਆ ਕਰੋ। ਇਹ ਹੌਸਲਾ ਤੋੜਨ ਵਾਲੇ ਬੰਦੇ ਇਹਨਾਂ ਮਗਰ ਨਾ ਲੱਗਿਆ ਕਰੋ। ਤੇ ਇਹ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਆਇਆ ਕਰੋ, ਲੋੜ ਨਾ ਪਵੇ ਕਹਿਣ ਦੀ, ਕਿਉਂਕਿ ਇਹ ਬਜ਼ੁਰਗ ਸਾਡੇ, ਇਹਨਾਂ ਨੇ ਪਹਿਲਾਂ ਬਹੁਤ ਕੁਝ ਦੇਖਿਆ ਹੈ ਤੇ ਹੁਣ ਇਹ ਆਪਣੇ ਵਾਸਤੇ ਹੀ ਬੈਠੇ ਨੇ। ਇਹਨਾਂ ਦਾ ਹੁਣ ਕੰਮ ਨਹੀਂ ਹੈਗਾ ਇਹ ਕੋਈ, ਇਹ ਕੰਮ ਆਪਣਾ ਹੈ। ਅੱਗੇ ਨੁਕਸਾਨ ਆਪਣਾ ਹੈ, ਇਹਨਾਂ ਦਾ ਨਹੀਂ ਹੈਗਾ। ਆਪਣੀ ਪੀੜ੍ਹੀ ਦੇ ਨੇ ਖਤਮ ਕਰਨੀ ਓ ਕਰਨੀ ਹੈ, ਗਾਹਾਂ ਆਪਣੇ ਆਉਣ ਵਾਲੀ ਪੀੜ੍ਹੀ ਦਾ ਕੋਈ ਪਤਾ ਹੀ ਨਹੀਂ ਕਿ ਕੀ ਬਣਨਾ ਕੀ ਨਾ। ਜੇ ਆਪਾਂ ਹੁਣ ਨਾ ਬੋਲੇ ਤਾਂ ਆਪਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਆਉਣ ਵਾਲੀ ਪੀੜ੍ਹੀ ਨੂੰ। ਤੇ ਆਪਾਂ ਬਣੀਏ, ਕੱਲ੍ਹ ਨੂੰ ਅੱਗ ਲਾਉਣ ਵਾਲਿਆਂ 'ਚ ਨਾਮ ਨਾ ਆਵੇ, ਆਪਣਾ ਅੱਗ ਬੁਝਾਉਣ ਵਾਲਿਆਂ 'ਚ ਨਾਮ ਆਵੇ। ਇਸ ਕਰਕੇ ਕਹਿੰਦਾ ਵੀ ਵੱਧ ਤੋਂ ਵੱਧ ਨੌਜਵਾਨ ਜਿੰਨੇ ਵੀ ਹੈਗੇ ਨੇ, ਇਕੱਠੇ ਹੋਇਆ ਕਰੋ। ਤੇ ਸਾਨੂੰ ਵਾਰ-ਵਾਰ ਤੁਹਾਡਾ ਧੰਨਵਾਦ ਕਰਨਾ ਪੈਂਦਾ। ਕਿਉਂ ਬਈ, ਕੀ ਗੱਲ ਆ, ਸਾਡਾ ਧੰਨਵਾਦ ਕਰਨਾ ਪੈਂਦਾ, ਤੁਹਾਡੇ ਹੱਕ ਨਹੀਂ ਹੈਗੇ? ਇਹ ਸਾਰੇ ਦੇ ਆਪਣੇ ਹੱਕ ਨੇ। ਤੇ ਸਾਨੂੰ ਕਹਿਣ ਦੀ ਲੋੜ ਨਾ ਪਵੇ ਵਾਰ-ਵਾਰ ਅਨਾਉਂਸਮੈਂਟਾਂ ਕਰਾ ਕੇ ਵੀ ਨੌਜਵਾਨ ਪਹੁੰਚੋ। ਉਹ ਤੁਹਾਡੇ ਹੱਕ ਨੇ, ਤੁਹਾਨੂੰ ਪਹੁੰਚਣਾ ਪੈਣਾ, ਫਿਰ ਇਹ ਕੁਛ ਹੋਣਾ। ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਧੰਨਵਾਦ ਜੀ।